ਉਹ ਕਿੱਧਰ ਜਾ ਰਿਹਾ ਤੂੰ ਹੈਲੋ ਬੰਦੇ ਮਾਰਨੇ ਆ ਤੈਨੂੰ ਪਤਾ ਨਹੀਂ ਲੱਗਦਾ ਅੱਗੇ ਆ ਜਾ ਥੱਲੇ ਥੱਲੇ ਜਾ ਕੇ ਦੇਖੋ ਜੀ ਕੀ ਥੱਲੇ ਜਾ ਕੇ ਦੇਖੋ ਆ ਸਵਾਰੀਆਂ ਦੇ ਕਿੰਨੀਆਂ ਲਈ ਫਿਰਦਾ ਆ ਉਹ ਰੌਂਗ ਸਾਈਡ ਜਾ ਰਿਹਾ ਪੁਲ ਦੇ ਉੱਪਰ ਉਹ ਵੀ ਲੁਧਿਆਣੇ ਦਾ ਉਹ ਵਾਲਾ ਪੁੱਲ ਹੈ ਜਿੱਥੇ ਹੈ ਹੈ ਬਹੁਤ ਤੇਜ਼ ਗੱਡੀਆਂ ਆਉਂਦੀਆਂ ਹੁਣ ਇਹ ਪੁਲ ਦੇ ਉੱਤੇ ਕੈਮਰੇ ਵੀ ਲੱਗੇ ਹੋਣੇ ਚਾਹੀਦੇ ਤੇ ਟ੍ਰੈਫਿਕ ਜਿਹੜੇ ਪੁਲਿਸ ਕਰਨੀ ਹੈ ਉਹਨਾਂ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ ਆ ਦੇਖੋ ਜੀ ਉਹ ਦੇਖੋ ਗੱਡੀ ਆ ਰਹੀ ਹੈ ਉਹ ਦੇਖੋ ਗੱਡੀ ਕਿੰਨੀ ਤੇਜ਼ ਆ ਰਹੀ ਹੈ ਇਹ ਆਹ ਦੇਖੋ ਥੋੜੇ ਜਿਹੇ ਪੈਸਿਆਂ ਦੇ لالچ ਲਈ ਇਹ ਲੋਕ ਜਿਹੜੇ ਨੇ ਕਿੰਨੀਆਂ ਜ਼ਿੰਦਗੀਆਂ ਤੇ ਖੇਡਦੇ ਨੇ ਆ ਬਜ਼ੁਰਗ ਬੈਠੇ ਨੇ ਵਿੱਚ ਇਹਦੇ ਆਹ ਦੇਖੋ ਜੀ ਘੰਟਾ ਕਰਦਾ ਪੁਲ ਹੈ ਆਹ ਦੇਖੋ ਜੀ ਆਹ ਸਾਹਮਣੇ ਟ੍ਰੈਫਿਕ ਪੁਲਿਸ ਖੜੀ ਆ ਉਹ ਦੇਖੋ ਉਹ ਤੋਂ ਵੀ ਬਚ ਕੇ ਨਿਕਲ ਗਏ ਉਹ ਸਾਹਮਣੇ ਦੇਖੋ ਟ੍ਰੈਫਿਕ ਪੁਲਿਸ ਵਾਲੇ ਖੜੇ ਆ ਲੇਕਿਨ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਆਹ ਬੰਦਾ ਦੇਖੋ ਉਹ ਦੇਖੋ ਮੁੜ ਗਿਆ ਜੀ ਬੱਸ ਸਟੈਂਡ ਵੱਲੋਂ